Happy birthday to you.
Thank you. ਕੀ ਹੈ ਇਹ?
ਕਾ ਕਾ ਮੈਂ ਐਮ
ਹੂੰ, ਕਿਆ ਬਾਤ ਹੈ, ਲੈ ਪੈਂਟ ਕੋਟ ਆ ਗਿਆ।
ਚੱਲ ਤੁਸੀਂ ਆ ਰਹੇ।
ਹੂੰ, ਦੇਖਾਂ ਆਹ ਆ ਬੱਲੇ, ਲੈ ਇਹ ਵੀ ਰਹਿੰਦੀ ਆ। ਆ ਬੜੀ ਪਿੱਛੇ ਹੋ ਕੇ ਕਰ ਲੈ ਇੱਧਰ ਆ।
ਕਰਨਾ ਤਾਂ ਬਹੁਤ ਸਾਰੇ ਨੇ।
ਆ ਜਾ ਇੱਧਰ। ਮੈਂ ਫੜਦਾ। ਠੀਕ ਆ, ਦਿਖਾ ਜਲਦੀ, ਮੈਂ ਲੇਟ ਹੋਊਂਗਾ। ਕਿਆ ਬਾਤ ਆ, ਜਨਮ ਦਿਨ ਇੰਨਾ ਵਧੀਆ ਬਣਾਉਣਾ ਸੀ ਇੱਕ ਨਵੰਬਰ। ਚਲੋ ਜੀ ਅੱਗੇ ਛੇਤੀ। ਪੈਂਟ ਕੋਟ, ਕਿਆ ਬਾਤ ਆ। ਵਿਆਹ ਅੱਜ ਹੀ ਪਾਜੀ, ਹਰਭਜਨ ਮਾਨ ਲੱਗਣਾ ਕਹਿੰਦੇ। ਕਿਆ ਬਾਤ। Happy birthday to you ਪਾਪਾ। ਇੰਨਾ ਕੁਝ ਇਹ ਕਿਹੜੇ ਵੇਲੇ ਬਣਾ ਲਿਆ, ਮੈਂ ਦੇਖਿਆ ਹੀ ਨਹੀਂ। ਇਹਨੂੰ ਖੋਲ। ਉਹ ਵੈਰੀ ਗੁੱਡ। ਖੰਮਣੀਆਂ ਵੀ ਬੰਨ੍ਹਤੀਆਂ, ਸ਼ਗਨ ਕਰਤਾ ਹੈ। Happy birthday. ਹਾਂ, ਬਹੁਤ ਸੋਹਣਾ ਬਣਾਇਆ ਆ। ਅੰਗਰੇਜ਼ੀ ਜੀ ਇੰਨੀ ਤਾਂ ਮੈਨੂੰ ਪੜ੍ਹਨੀ ਨਹੀਂ ਆਉਂਦੀ। ਆ ਠਾਲੀ ਕੀ ਬਣਿਆ ਇਹ? ਸਮਾਈਲ। ਆ ਕੀ ਲਿਖਿਆ?
Cherish every second of this day.
ਇਹ ਕੀ ਹੁੰਦਾ? You are
You are the best.
ਆ ਗੁਰਕਿਰਨ, ਦੇਖਾਂ ਗੁਰਕਿਰਨ ਨੇ ਵੀ ਆਰਟ ਕੀਤੀ ਆ। ਆਰਟ ਦੀਆਂ ਤਾਂ ਮਾਹਰ ਨੇ। ਐ ਨਵੰਬਰ ਕੈਲੰਡਰ ਆ ਗਿਆ। ਠੀਕ ਹੈ ਜੀ, ਇੱਕ ਨਵੰਬਰ Saturday. Oh, very good. You are best person in culture.
ਮੈਂ ਤਾਂ ਦੇਖ।
I am so rare you can come in my life, daddy. I love you so much. Oh, very good. ਇੰਨਾ ਕੁਝ ਮੈਂ ਕੇਕ ਵੀ ਕੱਟਦਾ ਹੈ। ਪਤਾ ਪਾਪੇ ਨੇ ਦੂਜਾ ਕੇਕ ਤਾਂ ਲਿਆਉਣਾ ਨਹੀਂ ਹੈ ਨਾ। ਕਿੰਗਸ। ਹਮ, ਚਲੋ ਠੀਕ ਆ, ਮੈਂ ਹੁਣ ਲੇਟ ਹੋਊਂਗਾ। ਇੰਨਾ ਵਧੀਆ ਬਰਥਡੇ ਮਨਾਇਆ, thank you. Okay ਜੀ, ਸਤਿ ਸ਼੍ਰੀ ਅਕਾਲ। ਚੱਲਦੇ ਹਾਂ ਸਕੂਲੇ, ਲੇਟ ਹੋ ਜਾਂਗੇ ਨਹੀਂ ਫਿਰ। ਹੂੰ ਇੱਕ ਨਵੰਬਰ।
ਓਕੇ ਜੀ, ਬਾਏ। ਚੱਲੇ ਆ ਸਕੂਲ। ਅਨੁਰੀਤ ਤੇ ਗੁਰਕਿਰਨ ਨੇ ਹਨਾ ਜਨਮ ਦਿਨ ਬਹੁਤ ਵਧੀਆ ਬਣਾਇਆ, ਆਮ ਤੋਂ ਖਾਸ। ਓਕੇ, ਸਤਿ ਸ਼੍ਰੀ ਅਕਾਲ।